ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਕਰੀਆ, ਅੱਜ ਆਪਾਂ ਕਾਫੀ ਦਿਨਾਂ ਬਾਅਦ ਭਾਈ sarbjit singh dhunda ਜੀ ਦੀ ਇੱਕ ਵੀਡੀਓ ਲੈ ਕੇ ਆਏ ਆ ਤੇ ਦੋ ਚਾਰ ਬੰਦਿਆਂ ਨੇ ਸਾਨੂੰ ਰਿਕੁਐਸਟ ਵੀ ਭੇਜੀ ਸੀ ਸਾਡੇ WhatsApp ਤੇ ਵੀ, ਤੇ ਉਹਨਾਂ ਨੇ ਥੱਲੇ ਉਹਦੇ ਵਿੱਚ ਕਿਹਾ ਸੀ ਕਿ ਉਹ ਬੜੇ ਅੱਛੇ ਪ੍ਰਚਾਰਕ ਨੇ, ਤੁਸੀਂ ਉਹਨਾਂ ਦੀਆਂ ਵੀਡੀਓ ਬਹੁਤ ਕਮ ਲੈ ਕੇ ਆਉਂਦੇ। ਤੇ ਉਸੇ ਸਿਲਸਿਲੇ 'ਚ ਅੱਜ ਇੱਕ ਆਪਾਂ ਵੀਡੀਓ ਲੈ ਕੇ ਆਏ ਆ ਤੇ ਭਾਈ sarbjit singh dhunda ਜੀ ਇਹਦੇ ਵਿੱਚ ਬੜੀ ਅਹਿਮ ਗੱਲ ਕਰ ਰਹੇ ਨੇ, ਸਹਿਨਸ਼ੀਲਤਾ ਤੇ ਸਬਰ ਤੇ ਗੱਲ ਕਰ ਰਹੇ ਨੇ, ਤੇ ਆਪਾਂ ਹੁਣ ਵੀਡੀਓ ਦੇਖਦੇ ਹਾਂ।
ਕਈ ਬੰਦੇ ਹੁੰਦੇ ਜੀ ਵੱਡੇ ਤੋਂ ਵੱਡਾ ਸਦਮਾ ਜਰ ਜਾਂਦੇ। ਅਸੀਂ ਯੂਪੀ ਗਏ ਤੇ ਉੱਥੇ ਇੱਕ ਸਰਦਾਰ ਸਾਹਿਬ ਸਾਨੂੰ ਮਿਲੇ, ਉਹਨਾਂ ਦੀ ਜ਼ਮੀਨ ਵੀ ਸੀ ਤੇ ਹੋਟਲ ਵੀ ਸੀ ਆਪਣਾ। ਉਹ ਕਹਿੰਦੇ ਜੀ ਮੈਂ ਨਾ ਸਵੇਰੇ 4:30 5 ਵਜੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਜਾਂਦਾ ਸੀ ਤੇ ਮੇਰੇ ਤੇ ਕਿਸੇ ਨੇ ਪਿੱਛੋਂ ਹਮਲਾ ਕਰ ਦਿੱਤਾ, ਰਾੜ ਮਾਰੀ ਮੇਰੇ ਸਰੀਏ ਦੀ, ਮੈਂ ਜ਼ਮੀਨ ਤੇ ਜਾ ਡਿੱਗਾ ਤੇ ਡਿੱਗਦਿਆਂ ਡਿੱਗਦਿਆਂ ਮੈਂ ਬੰਦੇ ਦਾ ਫੇਸ ਵੇਖ ਲਿਆ, ਡਿੱਗਦਿਆਂ ਡਿੱਗਦਿਆਂ। ਕਹਿੰਦਾ ਮੈਨੂੰ ਹਸਪੀਟਲ ਚੱਕ ਕੇ ਲੈ ਗਏ, ਪੁਲਿਸ ਆਈ, ਮੇਰੇ ਬੱਚੇ, ਕਹਿੰਦਾ ਮੇਰੇ ਦੋ ਬੇਟੇ ਨੇ, ਮੈਨੂੰ ਪੁਲਿਸ ਵੀ ਪੁੱਛਿਆ ਜੀ ਕੀ ਹੋਇਆ? ਆਂਦਾ ਉੱਥੇ ਮੈਂ ਲੰਮੇ ਪਿਆ ਬੈੱਡ ਤੇ ਇੱਕ ਗੱਲ ਸੋਚੀ ਕਿ ਜੇ ਮੈਂ ਆਪਣੇ ਬੱਚਿਆਂ ਨੂੰ ਦੱਸ ਦਿੱਤਾ ਕਿ ਮੇਰੇ ਤੇ ਹਮਲਾ ਕਿਹਨੇ ਕੀਤਾ, ਮੇਰੇ ਬੱਚਿਆਂ ਨੇ ਉਹ ਬੰਦਾ ਮਾਰ ਦੇਣਾ, ਉਹ ਮਰੂਗਾ, ਮੇਰੇ ਬੱਚੇ ਜੇਲ੍ਹ ਜਾਣਗੇ, ਮੇਰੇ ਨਿੱਕੇ ਨਿੱਕੇ ਪੁੱਤ ਪੋਤਰੇ ਰੁਲ ਜਾਣਗੇ। ਵੇਖੋ ਜਰਨ ਸ਼ਕਤੀ ਕਿੱਡੀ ਵੱਡੀ ਬੰਦੇ ਦੀ। ਜੋੜ ਘਟਾਓ ਕੀਤਾ ਬੈੱਡ ਤੇ ਲੰਮੇ ਪਏ ਨੂੰ, ਤੇ ਬੱਚੇ ਉਹਦੇ ਏਡੇ ਏਡੇ ਜਵਾਨ 6-6 ਫੁੱਟ ਤੋਂ ਉੱਚੇ ਸੀ ਉਹ। ਅਸੀਂ ਜਦੋਂ ਉਹਦੇ ਕੋਲ ਗਏ, ਉਹ ਕਹਿੰਦਾ ਮੈਂ ਜੋੜ ਘਟਾਓ ਕੀਤਾ, ਪੁਲਿਸ ਵਾਲੇ ਪੁੱਛਦੇ ਕੀ ਹੋਇਆ? ਆਂਦਾ ਮੈਂ ਕਿਹਾ ਗੱਡੀ ਤੇਜ਼ ਆਉਂਦੀ ਸੀ, ਟੱਕਰ ਮਾਰ ਕੇ ਮੈਨੂੰ ਸੁੱਟ ਗਈ। ਆਂਦਾ ਡਾਕਟਰ ਨੇ ਮੇਰਾ ਇਲਾਜ ਕੀਤਾ ਤੇ ਡਾਕਟਰ ਕਹਿੰਦਾ ਵੀ ਇਹ ਗੱਡੀ ਦੀ ਟੱਕਰ ਨਹੀਂ ਹੈਗੀ, ਗੱਡੀ ਦੀ ਟੱਕਰ ਇੱਥੋਂ ਵੱਜੂਗੀ, ਇੱਥੋਂ ਵੱਜੂਗੀ, ਸਰੀਆ ਸਿਰ 'ਚ ਵੱਜਾ ਵਾ। ਬੰਦਾ ਆਪਣੇ ਗੱਲ, ਉਹ ਆਂਦਾ ਭਾਈ ਸਾਹਿਬ, ਜਦੋਂ ਅਸੀਂ ਗਏ ਯੂਪੀ, ਉਹ ਕਹਿੰਦਾ ਭਾਈ ਸਾਹਿਬ ਮੈਨੂੰ ਉਸ ਬੰਦੇ ਦਾ ਚਿਹਰਾ ਅਜੇ ਵੀ ਚੇਤੇ ਆ ਤੇ ਉਹ ਗੁਰਦੁਆਰੇ ਅੱਜ ਵੀ ਆਉਂਦਾ ਵਾ। ਆਂਦਾ ਇਹ ਰਾਜ ਮੇਰੇ ਨਾਲ ਹੀ ਜਾਊਗਾ ਨਾਲ, ਨਾ ਮੇਰੇ ਬੱਚਿਆਂ ਨੂੰ ਪਤਾ ਤੇ ਸਾਨੂੰ ਵੀ ਨਹੀਂ ਪਤਾ, ਹਾਂ ਉਹਨੇ ਘਟਨਾ ਹੀ ਦੱਸੀ ਆ ਨਾ, ਪਰ ਇਹ ਥੋੜ੍ਹਾ ਸਾ ਬੰਦਾ ਕਿਹੜਾ। ਆਂਦਾ ਮੇਰੇ ਨਾਲ ਜਦੋਂ ਮੈਂ ਸੜਾਂਗਾ ਰਾਜ ਨਾਲ ਸੜੇਗਾ। ਮੈਂ ਆਪਣੇ ਬੱਚਿਆਂ ਨੂੰ ਨਹੀਂ ਦੱਸਿਆ ਕਿ ਉਹ ਬੰਦਾ ਕਿਹੜਾ ਜਿਹਨੇ ਮੇਰੇ ਤੇ ਹਮਲਾ ਕੀਤਾ। ਕਹਿੰਦਾ ਬੰਦਾ ਅੰਦਰੋਂ ਦੁਸ਼ਮਣੀ ਮਾਰ ਗਿਆ, ਸਿਰ ਸੁੱਟ ਕੇ ਮੇਰੇ ਅੱਗੇ, ਜਦੋਂ ਮੈਂ ਗੁਰਦੁਆਰਾ ਸਾਹਿਬ ਜਾਣਾ ਨਾ, ਉਹ ਮੇਰੇ ਨਾਲ ਅੱਖ ਨਹੀਂ ਮਿਲਾ ਪਾਉਂਦਾ। ਯਾਰ ਕਿੱਡਾ ਸਰਦਾਰ ਜਿਗਰੇ ਵਾਲਾ, ਜੇ ਇੱਕ ਵਾਰ ਆਪਣੇ ਬੱਚਿਆਂ ਨੂੰ ਘਰ ਦਾ ਕੇ ਦਾ ਉਹਦੇ ਬੱਚੇ ਨੂੰ ਦੁਫਾੜ ਕਰ ਸਕਦੇ ਸੀ, ਉਹਦੇ ਬੱਚੇ ਏਡੇ ਤਗੜੇ ਸੀ, ਪਰ ਬੰਦੇ ਨੇ ਜਰ ਕੇ ਭਲਾ ਕਿਹਦਾ ਕੀਤਾ ਜੀ? ਆਪਣਾ, ਆਪਣੇ ਪਰਿਵਾਰ ਦਾ, ਆਪਣੇ ਬੱਚੇ ਸੋਚ ਲਏ ਉਹਨੇ, ਆਪਣੇ ਪੋਤਰੇ ਪੋਤਰਿਆਂ ਬਾਰੇ ਸੋਚ ਲਿਆ ਵੀ ਮੇਰੀਆਂ ਨੋਹਾਂ ਜੇ 20-20 ਸਾਲ ਦੀ ਵੀ ਸਜ਼ਾ ਹੋ ਗਈ ਤੇ ਬੱਚਿਆਂ ਦਾ ਭਵਿੱਖ ਗਿਆ। ਸਾਡੀਆਂ ਫੁਕਰੀਆਂ ਨੇ ਮਾਰਿਆ ਜੀ ਸਾਨੂੰ। ਜਦੋਂ ਕਿਤੇ ਕੋਈ ਬੱਚਾ ਪੁੱਤ ਧੀ ਗਲਤੀ ਕਰਦਾ ਤੇ ਪਿੱਛੇ ਹੱਲਾਸ਼ੇਰੀ ਨਾ ਦਿਓ, ਉਹਨੂੰ ਸਮਝਾਓ, ਪੁੱਤ ਗੋਲੀਆਂ ਚਲਾਉਣੀਆਂ ਬਹੁਤ ਸੌਖੀਆਂ, ਪਰ ਗੋਲੀਆਂ ਦੇ ਨਤੀਜੇ ਭੁਗਤਣੇ ਬਹੁਤ ਮੁੜ ਕੇ ਔਖੇ। ਅਸੀਂ ਆ ਰੋਜ਼ ਰੋਡ ਅਸੀਂ 4-400 5-500 ਕਿਲੋਮੀਟਰ ਰੋਜ਼ ਸਫ਼ਰ ਕਰਦੇ ਹਾਂ। ਸੜਕਾਂ ਦੇ ਉੱਤੇ ਜਵਾਨੀ ਜਿਹੜੀ ਘੁੰਮ ਰਹੀ ਹੈ, ਮੈਂ ਇੱਕ ਦਿਨ ਦੀਵਾਨ 'ਚ ਕਿਹਾ ਸੀ, ਅਸੀਂ ਹਰਿਆਣੇ ਤੋਂ ਆ ਰਹੇ ਸੀ, ਸਾਡੇ ਨਾਲ ਦੋ ਮੁਲਾਜ਼ਮ ਚੱਲਦੇ, ਉਹਨਾਂ ਕੋਲ ਵੈਪਨ ਆ ਆਪਣੇ, ਤੇ ਅਸੀਂ ਦਿੱਲੀਓਂ ਆ ਰਹੇ ਸੀ, ਸਾਡੇ ਨਾਲ ਇੱਕ ਗੱਡੀ ਨੇ ਰੇਸ ਲਾ ਲਈ। ਅਸੀਂ ਕਿਹਾ ਅਸੀਂ ਭਜਾਉਣੀ ਨਹੀਂ, ਹੌਲੀ ਹੌਲੀ ਜਾਣਾ। ਤੇ ਦੋ ਨੌਜਵਾਨ ਅੱਥਰੇ, ਨਸ਼ੇ ਕੀਤੇ ਹੋਣੇ ਆ, ਜੇ ਅਸੀਂ ਗੱਡੀ ਅੱਗੇ ਕਰੀਏ ਤੇ ਸਾਨੂੰ ਰਾਹ ਨਾ ਦੇਣ, ਫੇਰ ਅੱਗੇ ਭਜਾ ਲੈਣ। ਮੈਂ ਮਨ 'ਚ ਸੋਚਿਆ, ਬੁੱਘੀਪੁਰਾ ਚੌਂਕ ਆੜਾ ਮੋਗੇ, ਇੱਥੋਂ ਤੱਕ ਆਏ ਸੰਗਰੂਰ ਤੋਂ ਲੈ ਕੇ। ਮੈਂ ਮਨ 'ਚ ਸੋਚਿਆ, ਮੈਂ ਕਿਹਾ ਕਿਸੇ ਮਾਂ ਦੇ, ਮੈਂ ਕਿਹਾ ਹੁਣ ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਧਰ ਮੁਲਾਜ਼ਮ ਨੇ, ਇਹਨਾਂ ਕੋਲ ਵੈਪਨ ਸਰਕਾਰੀ ਆ, ਇੱਧਰ ਚੱਲ ਵੀ ਗਿਆ ਇਹਨਾਂ ਦਾ ਕੁਝ ਨਹੀਂ ਜਾਣਾ, ਪਰ ਤੁਹਾਡਾ ਕੱਖ ਨਹੀਂ ਰਹਿਣਾ। ਹੱਥ ਹੀ ਜੋੜੀ ਦਾ ਵੀ ਭਾਈ ਨਾ, ਤਰਸ ਕਰੋ ਆਪਣੇ ਬੱਚਿਆਂ ਨੂੰ। ਆਵਾਜ਼ ਸਹੀ, ਪਹਿਲਾਂ ਸਹੀ ਸੀ ਆਵਾਜ਼ ਵੀਰੇ, ਪਹਿਲਾਂ ਆਵਾਜ਼ ਸਹੀ ਸੀ। ਜਦੋਂ ਆਪਣੇ ਬੱਚੇ ਘਰਾਂ ਚੋਂ ਜਾਂਦੇ ਆ ਨਾ ਬਜ਼ੁਰਗੋ, ਉਹਨਾਂ ਨੂੰ ਕੁਝ ਸਿੱਖਿਆ ਦੇ ਕੇ ਤੋਰੋ। ਇੱਕ ਤੇ ਘਰੋਂ ਸੇਫਟੀ ਬੈਲਟ ਲਾ ਕੇ ਪੁੱਤ ਤੋਰੇ, ਜਿਹੜੀ ਗੱਡੀ ਲੈ ਕੇ ਜਾਂਦਾ। ਸਮਝ ਆ ਰਹੀ ਹੈ ਜੀ? ਮਸਾਂ ਆਪਣੇ ਕੋਲ ਇੱਕ ਇੱਕ ਦੋ ਦੋ ਜਵਾਕ ਆ। ਇੱਕ ਪੁੱਤ ਨੂੰ ਕਹੋ, ਪੁੱਤ ਘਰੋਂ ਸੇਫਟੀ ਬੈਲਟ ਲਾ ਕੇ ਤੁਰਨਾ। ਦੂਜਾ, ਪੁੱਤ ਕਾਹਲੀ ਨਹੀਂ ਕਰਨੀ। ਤੀਜਾ, ਜੇ ਲੜਨ ਪੈਂਦਾ ਨਾ ਕੋਈ, ਹੱਥ ਜੋੜ ਦੋ ਇੱਦਾਂ। ਪਤਾ ਕਿਉਂ? ਪੁੱਛੋ ਕਿਉਂ? ਪਤਾ ਨਹੀਂ ਕਿਹੜਾ ਬੰਦਾ ਯੂਪੀ ਚੋਂ ਗਟਾ ਲਿਆ ਕੇ ਨੇਹ ਜੜਾਈ ਫਿਰਦਾ। ਅਗਲੇ 1 ਮਿੰਟ ਲਾਉਣਾ, ਤੁਹਾਡਾ ਘਰ ਤਬਾਹ ਕਰਕੇ ਗਾਂਹ ਜਾਣਾ। ਫੁਕਰੀਆਂ ਨੇ ਮਾਰਤਾ ਸਾਨੂੰ। ਅਸੀਂ ਭੋਗਾਂ ਤੇ ਮੁੜ ਕੇ, ਅਸੀਂ ਰੋਜ਼ ਜਾਂਦੇ ਹਾਂ ਕਦੀ ਕਿਸੇ ਸਮਾਗਮ ਤੇ, ਅਸੀਂ ਕਹਿੰਦੇ ਹੱਥ ਜੋੜ ਦਿਓ। ਸਾਡੇ ਕੋਲ ਵੈਪਨ ਹੋਣ ਤੋਂ ਬਾਅਦ ਵੀ ਅਸੀਂ ਹੱਥ ਜੋੜ ਦਿੰਦੇ ਹਾਂ। ਅਸੀਂ ਕਹਿੰਦੇ ਨਾ ਭਾਈ, ਇਹ ਚਲਾਉਣੇ ਸੌਖੇ ਨਹੀਂ ਆ, ਇਹਨਾਂ ਤੋਂ ਬਾਅਦ ਨਤੀਜੇ ਭੁਗਤਣੇ ਕਿੰਨੇ ਔਖੇ ਨੇ। ਸਾਡੇ ਗੁਰੂ ਪਾਤਸ਼ਾਹ, ਤੁਸੀਂ ਆਪਣੇ ਗੁਰੂ ਤੋਂ ਸਿੱਖ ਲਓ। ਸਾਡੇ ਗੁਰੂ ਸਾਹਿਬ ਜੰਗ ਲੜਨਾ ਨਹੀਂ ਚਾਹੁੰਦੇ। ਜੇ ਜੰਗ ਲੜਨਾ ਚਾਹੁੰਦੇ ਆ, ਅਨੰਦਪੁਰ ਕਦੀ ਨਾ ਖਾਲੀ ਕਰਦੇ। ਮਹਾਰਾਜ ਕਹਿੰਦੇ ਮੈਂ ਜੰਗ ਨਹੀਂ ਲੜਨਾ ਚਾਹੁੰਦਾ, ਮੈਨੂੰ ਪਤਾ ਜੰਗਾਂ 'ਚ ਨੁਕਸਾਨ ਹੁੰਦਾ। ਹਾਂ, ਅਗਲੇ ਪਿੱਛੋਂ ਚੜ੍ਹ ਕੇ ਆਏ, ਫੇਰ ਮਹਾਰਾਜ ਨੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਮੁਕਾਬਲਾ ਕੀਤਾ। ਪਰ ਮਹਾਰਾਜ ਨੇ ਘਰੋਂ ਚੜ੍ਹ ਕੇ ਨਹੀਂ ਕਿਸੇ ਨਾਲ ਲੜਨ ਵਾਸਤੇ ਸਾਡੇ ਪਾਤਸ਼ਾਹ ਗਏ। ਅਸੀਂ ਉਸ ਗੁਰੂ ਦੇ ਪੁੱਤਰ ਹਾਂ ਪਿਆਰਿਓ। ਚੰਗੇ ਸੰਸਕਾਰ ਦਿਓ, ਚੰਗੀ ਸਿੱਖਿਆ ਦਿਓ, ਆਪਣੇ ਪੁੱਤਾਂ ਧੀਆਂ ਨੂੰ ਕਹੋ ਬਾਣੀ ਪੜ੍ਹੋ ਪੁੱਤ, ਗੁਰੂ ਦੇ ਲੜ ਲੱਗੋ। ਗੁਰੂ ਸ਼ਬਦ ਤੋਂ ਵੱਧ ਕੇ ਸਾਡੇ ਲਈ ਕੁਝ ਨਹੀਂ। ਆਗਿਆ ਭਈ ਅਕਾਲ ਕੀ, ਸਾਰੇ ਬੋਲੋ, ਆਗਿਆ ਭਈ ਤਬੈ ਚਲਾਇਓ, ਸਭ ਸਿੱਖਨ ਕੋ ਹੁਕਮ ਹੈ। ਆਪਣੇ ਘਰਾਂ ਸਤਿਗੁਰ ਦੀ ਬਾਣੀ ਪੜ੍ਹੋ, ਗੁਰੂ ਤੇ ਭਰੋਸਾ ਰੱਖੋ, ਗੁਰੂ ਤੋਂ ਵੱਡਾ ਕੋਈ ਦਾਤਾ ਨਹੀਂ। ਆ ਜਿੰਨੇ ਵੀ ਦਾਤੇ ਨੇ, ਇਹ ਅੱਜ ਹੈਗੇ, ਕੱਲ੍ਹ ਨੂੰ ਮਰ ਜਾਣੇ ਆ, ਪਰ ਇੱਕੋ ਜੁਗੋ ਜੁਗ ਅਟਲ ਦਾਤਾ ਵਾ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਦਾਤਾ ਜੁਗੋ ਜੁਗ ਆ। ਅੱਛਾ ਵੇਖੋ ਕਿੱਡੀ ਕਮਾਲ ਦੀ ਗੱਲ ਹੈ, ਸਾਡੇ ਪਾਤਸ਼ਾਹ ਸਾਨੂੰ ਉਸ ਗੁਰੂ ਦੇ ਲੜ ਲਾ ਕੇ ਗਏ ਆ ਜਿਹੜੇ ਸਾਡੇ ਦਾਦਿਆਂ ਪੜਦਾਦਿਆਂ ਦੇ ਵੀ ਗੁਰੂ ਆ ਤੇ ਸਾਡੇ ਵੀ ਗੁਰੂ ਆ ਤੇ ਸਾਡੀਆਂ ਅਗਲੀਆਂ ਪੀੜ੍ਹੀਆਂ ਦੇ ਵੀ ਗੁਰੂ ਹੋਣਗੇ। ਤੇ ਜਿਹੜੇ ਦੇਹਾਂ ਨੂੰ ਮੰਨਦੇ ਆ ਨਾ, ਉਹਨਾਂ ਦੇ ਦਾਦੇ ਪੜਦਾਦੇ ਵੇਲੇ ਬਾਬਾ ਹੋਰ ਸੀ, ਸਾਡੇ ਵੇਲੇ ਹੋਰ ਆ, ਤੇ ਪੁੱਤ ਪੋਤਰਿਆਂ ਵੇਲੇ ਬਾਬਾ ਹੋਰ ਹੋਣਾ। ਸਾਨੂੰ ਉਸ ਗੁਰੂ ਦੇ ਲੜ ਲਾਇਆ ਜਿਹੜਾ ਜੁਗੋ ਜੁਗ ਅਟਲ ਹਮੇਸ਼ਾ। ਸਤਿਕਾਰਯੋਗ ਬਾਬਾ ਬੁੱਢਾ ਜੀ ਨੇ ਛੇਵੇਂ ਪਾਤਸ਼ਾਹ ਤੱਕ ਸੰਗਤ ਕੀਤੀ ਜੀ। ਸਤਿਕਾਰਯੋਗ ਬਾਬਾ ਬੁੱਢਾ ਜੀ ਨੇ 125 ਸਾਲ ਦੀ ਆਰਜ਼ੂ ਸੀ।
ਕਿਸੇ ਨੇ ਸਤਿਕਾਰਯੋਗ ਬਾਬਾ ਬੁੱਢਾ ਜੀ ਨੂੰ ਪੁੱਛਿਆ ਵੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ, ਤੁਸੀਂ ਗੁਰੂ ਅੰਗਦ ਸਾਹਿਬ ਦੀ ਸੰਗਤ ਕੀਤੀ, ਗੁਰੂ ਅਮਰਦਾਸ ਜੀ ਦੀ ਸੰਗਤ ਕੀਤੀ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ ਤੱਕ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੇ ਕਰ ਕਮਲਾਂ ਨਾਲ ਸਤਿਕਾਰਯੋਗ ਬਾਬਾ ਬੁੱਢਾ ਜੀ ਦਾ ਅੰਤਮ ਸੰਸਕਾਰ ਕੀਤਾ ਸੀ। ਸਤਿਕਾਰਯੋਗ ਭਾਈ ਗੁਰਦਾਸ ਜੀ ਦਾ ਵੀ ਸੰਸਕਾਰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੀਤਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਤੇ ਸਤਿਕਾਰਯੋਗ ਬਾਬਾ ਬੁੱਢਾ ਜੀ ਦਾ ਜਿਹੜਾ ਅੰਤਲਾ ਸਮਾਂ ਰਮਦਾਸ ਦੀ ਧਰਤੀ ਤੇ, ਉਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਕਿਸੇ ਨੇ ਪੁੱਛਿਆ ਉਹਨਾਂ ਨੂੰ, ਤੁਸੀਂ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ, ਗੁਰੂ ਅੰਗਦ ਸਾਹਿਬ ਦੀ, ਛੇਆਂ ਪਾਤਸ਼ਾਹ ਤੱਕ ਸੰਗਤ ਕੀਤੀ, ਤੁਹਾਨੂੰ ਇਹਨਾਂ ਛੇਆਂ ਗੁਰੂਆਂ 'ਚ ਕੋਈ ਫਰਕ ਲੱਗਾ? ਤੁਸੀਂ ਪਹਿਲੇ ਦੀ ਸੰਗਤ ਕੀਤੀ, ਦੂਜੇ ਦੀ ਕੀਤੀ, ਤੀਜੇ ਦੀ ਕੀਤੀ, ਤੁਹਾਨੂੰ ਕਿਤੇ ਇਹਨਾਂ ਦੀ ਰਹਿਣੀ ਬਹਿਣੀ, ਉੱਠਣਾ ਖਲੋਣਾ ਵਿਚਾਰ, ਤੇ ਪਤਾ ਕੀ ਸ਼ਬਦ ਵਰਤੇ ਉਹਨਾਂ ਨੇ? ਕਹਿੰਦੇ ਸਾਨੂੰ ਇਹਨਾਂ ਛੇਆਂ ਪਾਤਸ਼ਾਹੀਆਂ ਦੀ ਸੰਗਤ ਕਰਕੇ ਇੱਕ ਚੀਜ਼ ਮਹਿਸੂਸ ਹੋਈ ਕਿ ਜੋਤ ਓਹਾ ਜੁਗਤ ਸਾਏ। ਪਿਆਰਿਓ ਸਿੱਖੋ, ਬਾਣੀ ਪੜ੍ਹਿਆ ਕਰੋ, ਦੇਹਾਂ ਚੋਂ ਕੁਝ ਨਹੀਂ ਮਿਲਣਾ, ਮਾਫ ਕਰਨਾ ਜੀ। ਸਿੱਖ ਜਦੋਂ ਬਾਣੀ ਨਾਲ ਜੁੜ ਗਿਆ, ਸਾਡੀ ਰਹਿਣੀ ਬਹਿਣੀ ਬਦਲ ਜਾਏਗੀ। ਕਹਿੰਦੇ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ। ਭਾਈ ਸੱਤਾ ਬਲਵੰਡ ਜੀ ਲਿਖਦੇ ਆ, ਕਹਿੰਦੇ ਜੋਤ ਓਹਾ ਵਾ, ਜੁਗਤ ਸਾਏ, ਜੁਗਤੀ ਵੀ ਉਹ ਆ, ਸਹਿ ਕਾਇਆ ਫਿਰ ਪਲਟੀਐ। ਸਤਿਕਾਰਯੋਗ ਬਾਬਾ ਬੁੱਢਾ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੱਕ ਸਾਨੂੰ ਰੰਚਕ ਮਾਤਰ ਵੀ ਇਹਨਾਂ ਛੇ ਗੁਰੂ ਸ਼ਖਸੀਅਤਾਂ ਵਿੱਚੋਂ 1% ਵੀ ਫਰਕ ਨਹੀਂ ਲੱਗਾ। ਕਿਉਂ ਭਲਾ? ਕੋਈ ਵਿਚਾਰਧਾਰਾ ਇੱਕ ਸੀ। ਅੱਛਾ, ਭਲਾ ਜੇ ਛੇ ਗੱਦੀਆਂ ਬਾਰੇ ਕਿਸੇ ਬੰਦੇ ਨੂੰ ਪੁੱਛਿਆ ਜਾਵੇ, ਕਿਸੇ ਡੇਰੇਦਾਰ ਦੀਆਂ ਛੇ ਗੱਦੀਆਂ ਚੱਲੀਆਂ ਹੋਣ, ਬੰਦਾ ਜਿਉਂਦਾ ਹੋਵੇ ਤੇ ਉਹਦੇ ਸਾਹਮਣੇ ਸਾਹਮਣੇ ਛੇ ਬਾਬੇ ਬਦਲ ਜਾਣ ਤੇ ਲੋਕ ਉਹਨੂੰ ਪੁੱਛਣ ਵੀ ਕੀ ਇਹਨਾਂ ਛੇ ਗੱਦੀਦਾਰਾਂ ਵਿੱਚ ਕੋਈ ਫਰਕ ਹੈਗਾ? ਤੇ ਬੰਦਾ ਆਪ ਕਹਿੰਦਾ, ਪਹਿਲੇ ਬਾਬੇ ਜਿਹੜੀ ਕੁਆਲਿਟੀ ਸੀ ਅਗਲੇ ਬਾਬਿਆਂ 'ਚ ਉਹ ਕੁਆਲਿਟੀ, ਬੋਲੋ ਪਿਆਰਿਓ, ਕਹਿੰਦੇ ਆ ਨਾ ਜਿਹੜੇ ਲੋਕ ਦੇਹਧਾਰੀਆਂ ਨੂੰ ਮੰਨਦੇ ਉਹ ਅਕਸਰ ਇਹ ਗੱਲ ਕਹਿੰਦੇ ਆ। ਬੱਚਿਆਂ ਨੂੰ ਸਾਂਭੋ ਭੈਣੋ, ਆਪਣੀ ਗੋਦ 'ਚ ਬਿਠਾਓ ਇਹਨਾਂ ਨੂੰ। ਜਿਹੜੀ ਕੁਆਲਿਟੀ ਪਹਿਲਿਆਂ 'ਚ ਸੀ ਉਹ ਇਹਨਾਂ 'ਚ ਹੈ ਨਹੀਂ। ਇਹਦਾ ਮਤਲਬ ਗੁਰੂ ਵਿੱਚ ਕੀ ਗੁਣ ਹੈ, ਗੁਰੂ ਦੀ ਸ਼ਖਸੀਅਤ ਹੀ ਕਿੱਡੀ ਵੱਡੀ ਹੈ। ਗੁਰੂ ਹਮੇਸ਼ਾ ਇੱਕੋ ਹੈ। ਤਾਂ ਸ਼ਬਦ ਵਰਤਿਆ ਸੀ ਕਿ ਸਾਹਿਬ ਮੇਰਾ ਸਦਾ ਹੈ, ਦਿਸੈ ਸ਼ਬਦ ਕਮਾਏ, ਉਹ ਔਹਾਣੀ ਕਦੇ ਨਾਹਿ ਨਾ ਆਵੇ ਨਾ ਜਾਏ। ਜਿਹੜਾ ਗੁਰੂ ਹੈ, ਜਿਹੜਾ ਅਕਾਲ ਪੁਰਖ ਹੈ, ਉਹ ਸਦਾ ਹੀ ਹੈ। ਦਿਸਦਾ ਕਿਵੇਂ ਹੈ? ਸ਼ਬਦ ਕਮਾਇਆ, ਗੁਰੂ ਦੀ ਸਿੱਖਿਆ ਨਾਲ ਜੁੜਿਆ, ਗੁਰੂ ਦੇ ਉਪਦੇਸ਼ ਨੂੰ ਸਮਝਿਆ ਤੇ ਵਿਚਾਰਿਆ। ਤੋ ਇਸ ਕਰਕੇ ਮਹਾਰਾਜ ਕਹਿੰਦੇ ਨੇ, ਜੈਸੇ ਰੈਣ ਪਰੌਣੈ ਉੱਠ ਚਲਸੈ ਪ੍ਰਭਾਤ। ਜਿਵੇਂ ਮਹਿਮਾਨ ਰਾਤ ਆਉਂਦਾ ਤੇ ਸਵੇਰੇ ਉੱਠ ਕੇ ਤੁਰ ਪੈਂਦਾ। ਮਹਾਰਾਜ ਕਹਿੰਦੇ ਕਿਆ ਤੂੰ ਰਤਾ ਗ੍ਰਸਤ ਸਿਉ ਸਭ ਫੁੱਲਾਂ ਕੀ ਬਾਗਾਤ। ਕਹਿੰਦੇ ਕੀ ਤੂੰ ਰਤਿਆ ਪਿਆ ਵਾ, ਇਹ ਤੇ ਫੁੱਲ ਨੇ, ਜਿਵੇਂ ਫੁੱਲ ਖਿੜਿਆ ਵਾ ਉਹਨੇ ਮੁਰਝਾ ਜਾਣਾ ਵਾ, ਤੂੰ ਅੱਜ ਹੈਗਾ ਕੱਲ੍ਹ ਨੂੰ ਨਹੀਂ ਹੋਣਾ। ਮਹਾਰਾਜ ਕਹਿੰਦੇ ਮੇਰੀ ਮੇਰੀ ਕਿਆ ਕਰੈ, ਕੀ ਮੇਰੀ ਮੇਰੀ ਕਰੀ ਜਾਂਦਾ। ਭਾਈ ਗੁਰਦਾਸ ਜੀ ਨੇ ਬੜੀ ਪਿਆਰੀ ਉਦਾਹਰਨ ਦਿੱਤੀ ਹੈ।
ਕਹਿੰਦੇ ਨੇ, ਅੰਗਣ ਪੁੱਤ ਗੁਆਂਢਣੈ ਕੁੜਾਵਾ ਮਾਣਾ। ਕਹਿੰਦੇ ਗੁਆਂਢੀਆਂ ਦਾ ਬੱਚਾ ਖੇਡਦਾ ਖੇਡਦਾ ਤੁਹਾਡੇ ਘਰ ਆ ਜੇ ਨਾ, ਤੁਸੀਂ ਉਹ ਤੇ ਕਿੰਨਾ ਕੁ ਮਾਣ ਕਰ ਸਕਦੇ ਹੋ? ਮਤਲਬ ਗੁਆਂਢੀਆਂ ਦਾ ਬੱਚਾ ਖੇਡਦਾ ਖੇਡਦਾ ਤੁਹਾਡੇ ਘਰ ਆ ਗਿਆ, ਤੁਸੀਂ ਉਹਨੂੰ ਦੁੱਧ ਪਿਆਓਗੇ, ਖਿਡੌਣਾ ਵੀ ਲਿਆ ਦੋਗੇ, ਪਰ ਜਦੋਂ ਸ਼ਾਮਾਂ ਪੈਣੀਆਂ ਨਾ, ਉਹਨੇ ਤੁਹਾਡੇ ਘਰੋਂ ਉੱਠ ਕੇ, ਬੋਲੋ ਜੀ, ਚੱਲ ਜਾਣਾ ਨਾ ਉਹਨੇ। ਤੁਸੀਂ ਦੁੱਧ ਵੀ ਪਿਆ ਦੋਗੇ, ਖਿਡੌਣਾ ਵੀ ਲਿਆ ਦੋ ਉਹਨੂੰ। ਭਾਈ ਗੁਰਦਾਸ ਜੀ ਕਹਿੰਦੇ ਨੇ, ਅੰਗਣ ਪੁੱਤ ਗੁਆਂਢਣ ਕੂੜਾਵਾ ਮਾਣਾ। ਗੁਆਂਢਣ ਤੇ ਅੱਜ ਕੱਲ੍ਹ ਤੇ ਵੈਸੇ ਆਪਣੇ ਤੇ ਵੀ ਮਾਣ ਨਹੀਂ ਰਿਹਾ, ਗੁਆਂਢਣ ਦੀ ਤੇ ਗੱਲ ਹੀ ਦੂਰ ਦੀ ਹੋ ਗਈ। ਰਿਹਾ ਮਾਣ ਜੀ? ਤੁਸੀਂ ਅੱਜ ਕੱਲ੍ਹ ਮਾਣ ਕਰੋ ਵੀ ਮੇਰਾ ਬੱਚਾ ਮੈਨੂੰ ਬਿਠਾ ਕੇ ਖਵਾਊਗਾ, ਇਹ ਭੁੱਲ ਜਾਓ। ਜੇ ਸੰਸਕਾਰ ਚੰਗੇ ਹੋਣਗੇ ਤੇ ਠੀਕ ਹੈ, ਨਹੀਂ ਤੇ ਕੰਧ ਤੇ ਲਿਖਿਆ ਪੜ੍ਹ ਲਓ, ਵੱਡੇ ਵੱਡੇ ਅਫਸਰ ਕਲਾਸ ਬੰਦੇ ਵੀ ਆਪਣੇ ਮਾਂ-ਬਾਪ ਨੂੰ ਸਾਂਭਣ ਨੂੰ ਤਿਆਰ ਨਹੀਂ। ਅਸੀਂ ਨਾ ਇੱਥੇ ਮੁਹਾਲੀ ਦੇ ਲਾਗੇ ਪ੍ਰਭ ਆਸਰਾ ਟਰਸਟ ਹੈ ਜੀ, ਪ੍ਰਭ ਆਸਰਾ ਟਰਸਟ, ਉਹਦੇ ਸੰਚਾਲਕ ਨੇ ਚਲਾਉਣ ਵਾਲੇ ਸਰਦਾਰ ਸ਼ਮਸ਼ੇਰ ਸਿੰਘ ਜੀ। ਕਦੀ ਮੌਕਾ ਮਿਲੇ ਮੁਹਾਲੀ ਜਾਣ ਦਾ ਤੇ ਵੇਖਿਓ ਪ੍ਰਭ ਆਸਰਾ ਟਰਸਟ। ਉਹਨਾਂ ਕੋਲ ਕਾਫੀ ਬਜ਼ੁਰਗ ਨੇ, ਬੱਚੇ ਨੇ, ਛੋਟੇ ਛੋਟੇ ਬੱਚੇ ਜਿਹੜੇ ਭੰਗੂੜਿਆਂ 'ਚ ਲੋਕੀ ਧੀ ਹੋਵੇ ਤੇ ਧੀ ਹੋਈ ਤੇ ਭੰਗੂੜੇ ਤੇ ਪਾ ਗਏ, ਤੇ ਉਹ ਬੱਚੀਆਂ ਉਹਨਾਂ ਦੇ ਕੋਲ ਵਾ, ਉਹਨਾਂ ਨੂੰ ਪੜ੍ਹਾਇਆ ਉਹਨਾਂ ਨੇ, ਲਿਖਾਇਆ। ਅੱਛਾ, ਪਤਾ ਹੀ ਨਹੀਂ ਹੈਗਾ ਵੀ ਉਹਦੀ ਮਾਂ ਕਿਹੜੀ ਤੇ ਪਿਓ ਕਿਹੜਾ, ਪਤਾ ਨਹੀਂ ਕਿੰਨੇ ਬੱਚੇ ਆ। ਸਾਡਾ ਸਮਾਜ ਇਹ ਵੀ ਹੈਗਾ ਵੀ ਧੀ ਹੋਈ ਤੇ ਬਾਹਰ ਛੱਡ ਆਉਣੀ ਆ, ਤੇ ਪੁੱਤ ਹੋਇਆ ਤੇ ਰੱਖ ਲੈਣਾ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਵੇਲੇ ਇੱਕ ਸਿੱਖ ਦਾ ਨਾਂ ਆਉਂਦਾ, ਉਹਦਾ ਨਾਂ ਸੀ ਸੁਥਰਾ। ਪੜ੍ਹਿਆ ਹੋਣਾ ਤੁਸੀਂ ਵੀ ਇਤਿਹਾਸ ਚੋਂ ਕਿਤੇ ਸੁਣਿਆ ਹੋਣਾ। ਜਦੋਂ ਪੈਦਾ ਹੋਇਆ ਨਾ ਭਾਈ ਸੁਥਰਾ, ਤੇ ਉਹਦੇ ਜੰਮਦੇ ਦੇ ਦੰਦ ਉੱਗੇ ਸੀ। ਤੇ ਇਹ ਬ੍ਰਾਹਮਣ ਦਾ ਇੱਕ ਵਿਚਾਰ ਸੀ ਵੀ ਜਿਹੜੇ ਬੱਚੇ ਦੇ ਜੰਮਦੇ ਦੰਦ ਉੱਗੇ ਹੋਣ, ਉਹ ਨਾਨਕੇ ਤੇ ਦਾਦਕਿਆਂ ਲਈ ਕੁਲਹਿਣਾ ਹੁੰਦਾ। ਮਤਲਬ ਸਾਨੂੰ ਜਵਾਕ ਵੀ ਚਾਹੀਦਾ, ਪਰ ਚਾਹੀਦਾ ਇਹ ਆ ਵੀ ਜਿਹੜਾ ਦੋਵਾਂ ਟੱਬਰਾਂ ਲਈ ਫਿੱਟ ਬਹਿੰਦਾ ਹੋਵੇ। ਬ੍ਰਾਹਮਣ ਨੇ ਕਿਹਾ ਵੀ ਕੁਲਹਿਣਾ ਹੁੰਦਾ, ਉਹ ਚੁੱਕ ਕੇ ਤੇ ਕੱਪੜੇ 'ਚ ਲਪੇਟ ਕੇ ਤੇ ਬਾਹਰ ਝਾੜੀਆਂ 'ਚ ਰੱਖ ਆਏ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਘੋੜੇ ਤੇ ਸਵਾਰ ਸੀ, ਨਾਲ ਸਤਿਕਾਰਯੋਗ ਬਾਬਾ ਬਿਧੀ ਚੰਦ ਜੀ, ਹੋਰ ਗੁਰੂ ਕੇ ਪਿਆਰੇ ਸਿੱਖ ਜਾ ਰਹੇ ਸੀ। ਬੱਚੇ ਦੇ ਰੋਣ ਦੀ ਆਵਾਜ਼ ਮਹਾਰਾਜ ਦੇ ਕੰਨਾਂ 'ਚ ਪਈ। ਕਹਿੰਦੇ ਇੱਥੇ ਮੈਨੂੰ ਲੱਗਦਾ ਜਿਵੇਂ ਕੋਈ ਬਾਲਕ ਰੋ ਰਿਹਾ। ਸਿੱਖ ਗਏ, ਜਿਹੜੇ ਕੱਪੜੇ 'ਚ ਲਪੇਟਿਆ ਸੀ ਉਹ ਕੱਪੜਾ ਵੀ ਲਿਬੜਿਆ ਸੀ ਮਿੱਟੀ ਨਾਲ। ਮਹਾਰਾਜ ਘੋੜੇ ਤੋਂ ਥੱਲੇ ਉਤਰੇ ਤੇ ਮਹਾਰਾਜ ਕਹਿੰਦੇ, ਲਿਆਓ ਜੀ, ਫੜਾਓ ਮੈਨੂੰ ਬੱਚੇ ਨੂੰ। ਤੇ ਜਿਹੜਾ ਸਿੱਖ ਫੜਾਉਣ ਲੱਗਾ ਉਹਨੇ ਕਿਹਾ, ਮਹਾਰਾਜ ਕੁਥਰਾ ਵਾ, ਜਾਣੀ ਕਿ ਲਿਬੜਿਆ ਹੋਇਆ ਵਾ। ਤੇ ਮਹਾਰਾਜ ਕਹਿੰਦੇ, ਲਿਆਓ ਆਪਾਂ ਇਹਨੂੰ ਸੁਥਰਾ ਕਰ ਦਿੰਦੇ। ਇਹ ਕੁਥਰਾ ਤੇ ਇਹਨੂੰ ਆਪਾਂ, ਬੋਲੋ ਪਿਆਰਿਓ, ਸੁਥਰਾ ਕਰ ਦਿੰਦੇ, ਲਿਆਓ ਤੁਸੀਂ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਗਤ ਵਿੱਚ ਭਾਈ ਸੁਥਰਾ ਪੁੱਤਾਂ ਦੀ ਤਰ੍ਹਾਂ ਪਲਿਆ। ਮਜ਼ਾਕੀਆ ਬੜਾ ਸੀ, ਮਜ਼ਾਕ ਮਜ਼ਾਕ ਵਿੱਚ ਨਾ ਵੱਡੀਆਂ ਵੱਡੀਆਂ ਗੱਲਾਂ ਕਹਿ ਜਾਂਦਾ ਸੀ, ਹਾਸੇ 'ਚ ਗੁਰਮਤਿ ਦੀਆਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹਿ ਜਾਂਦਾ ਸੀ, ਬਹੁਤ ਪਿਆਰੀਆਂ ਗੱਲਾਂ ਭਾਈ ਸੁਥਰਾ। ਤੋ ਇਹ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਬਹੁਤ ਲੋਕਾਂ ਨੇ ਆਪਣੇ ਘਰ 'ਚ ਜੰਮੀਆਂ ਧੀਆਂ ਬਾਹਰ ਸੁੱਟੀਆਂ, ਮਾਤਾ ਦੇ ਗਰਭ 'ਚ ਤੇ ਮਰਵਾਈਆਂ ਹੀ ਮਰਵਾਈਆਂ ਜਨਮ ਤੋਂ ਪਹਿਲਾਂ, ਪਤਾ ਨਹੀਂ ਕਿੰਨੀਆਂ ਮਰਵਾਈਆਂ, ਇਹ ਤੇ ਹੁਣ ਉਹੀ ਜਾਣਦੇ ਨੇ। ਪਤਾ ਨਹੀਂ ਕਿੰਨੀਆਂ ਧੀਆਂ ਜਨਮ ਤੋਂ ਪਹਿਲਾਂ ਹੀ ਮਰਵਾਤੀਆਂ। ਆਹ ਜਿਹੜਾ ਹਸਪੀਟਲਾਂ ਦੇ ਬਾਹਰ ਲਿਖ ਲਿਖ ਕੇ ਲਾਇਆ ਨਾ, ਇੱਥੇ ਭਰੂਣ ਟੈਸਟ। ਹਰਿਆਣੇ ਦਾ ਇੱਕ ਸਾਧ ਸੀ, ਮਰ ਗਿਆ ਉਹ। ਉਹਨੇ ਇੱਕ ਡਾਕਟਰ ਹਾਇਰ ਕੀਤਾ ਹੁੰਦਾ ਸੀ ਆਪਣੇ ਕੋਲ, ਸੁਖਵਿੰਦਰ ਸਿੰਘ ਉਸ ਡਾਕਟਰ ਦਾ ਨਾਮ ਸੀ। ਜਦੋਂ ਉਹਦੇ ਕੋਲ ਪਰਿਵਾਰ ਆਉਂਦੇ ਹੁੰਦੇ ਸੀ ਕਿ ਬਾਬਾ ਜੀ ਦੇ ਬਖਸ਼ਿਸ਼ ਨਾਲ ਪੁੱਤਰ ਹੁੰਦਾ, ਤਾਂ ਉਹ ਇੱਦਾਂ ਕਹਿੰਦਾ ਹੁੰਦਾ ਸੀ, ਬਾਬਾ ਪੁੱਤਰ ਹੋਏਗਾ, ਤੇ ਨਾਲ ਉਹ ਨਾਲ ਡਾਕਟਰ ਨੂੰ ਕਹਿੰਦਾ ਸੀ, ਤੂੰ ਚੈੱਕ ਕਰਨਾ, ਜੇ ਤੇ ਧੀ ਹੋਈ ਤੇ ਦਵਾਈ ਦੇ ਦੀਂ, ਤੇ ਪੁੱਤ ਹੋਇਆ ਤੇ ਰੱਖ ਲਈਂ। ਉਹ ਡਾਕਟਰ ਦੀ ਕਿਤੇ ਜ਼ਮੀਰ ਜਾਗ ਗਈ ਕਿ ਮੈਂ ਇਹ ਗੁਨਾਹ ਨਹੀਂ ਕਰਨਾ। ਪਹਿਲਾਂ ਮਾਰੀਆਂ ਹੋਣਗੀਆਂ ਉਹਨੇ ਕਈ ਧੀਆਂ, ਪਰ ਅਕਸਰ ਕਿਤੇ ਨਾ ਕਿਤੇ ਜ਼ਮੀਰ ਜਾਗਣ ਨੂੰ ਪਤਾ ਹੋਣਾ, ਉਹਦੀ ਜ਼ਮੀਰ ਜਾਗ ਗਈ। ਉਹਨੇ ਮਨ੍ਹਾ ਕਰਤਾ ਕਿ ਮੈਂ ਅੱਜ ਤੋਂ ਬਾਅਦ ਇਹ ਗੁਨਾਹ ਨਹੀਂ, ਮੈਂ ਕੋਈ ਧੀ ਨਹੀਂ ਮਾਰਨੀ। ਬਾਬੇ ਨੇ ਆਪਣੇ ਗੁੰਡਿਆਂ ਕੋਲੋਂ, ਮੈਂ ਗੁੰਡੇ ਸ਼ਬਦ ਤਾਂ ਬੋਲਦਾ ਵੀ ਬਹੁਤੇ ਤਾਂ ਮਾਫ਼ ਕਰਨਾ, ਪਹਿਰਾਵਿਆਂ ਪਿੱਛੇ ਗੁੰਡੇ ਖਲੋਤੇ ਨੇ। ਬਾਬੇ ਨੇ ਆਪਣੇ ਗੁੰਡਿਆਂ ਕੋਲੋਂ ਉਸ ਡਾਕਟਰ ਦੇ ਸਰੀਰ ਉੱਤੇ ਤੇਜ਼ਾਬ ਪਵਾਤਾ। ਅੱਜ ਉਹ ਅੰਨ੍ਹਾ ਹੋ ਕੇ ਵਿਚਾਰਾ ਆਪਣਾ ਜੀਵਨ ਬਤੀਤ ਕਰ ਰਿਹਾ। ਜੇ ਕਿਸੇ ਨੂੰ ਸ਼ੱਕ ਹੋਵੇ ਤੇ ਜਦੋਂ ਮੈਂ ਗੱਡੀ 'ਚ ਬਹਿਣ ਲੱਗਾ, ਮੈਨੂੰ ਪੁੱਛ ਲਿਓ, ਮੈਂ ਬਾਬੇ ਦਾ ਨਾਮ ਹੀ ਦੱਸ ਦੂੰ। ਉਹ ਬਾਬਾ ਹੁਣ ਵੈਸੇ ਚੜ੍ਹਾਈ ਕਰ ਗਿਆ। ਤੇ ਉਹਦੇ ਪੈਰੋਕਾਰ ਫਿਰ ਵੀ ਉਹਨੂੰ ਰੱਬ ਮੰਨੀ ਜਾਂਦੇ ਸੀ, ਜਿਨ੍ਹਾਂ ਨੇ ਜਨਮ ਤੋਂ ਪਹਿਲਾਂ ਕਿੰਨੀਆਂ ਧੀਆਂ ਮਰਵਾ ਛੱਡੀਆਂ। ਤੇ ਉਹਦੀ ਮਾਂ ਡਾਕਟਰ ਦੀ ਵਿਚਾਰੀ ਇਨਸਾਫ ਦਰ ਦਰ ਤੇ ਮੰਗਦੀ ਰਹੀ ਵੀ ਮੈਨੂੰ ਇਨਸਾਫ ਮਿਲ ਜਾਏ ਕਿਤੇ। ਤੇ ਇੱਕ ਮੈਂ ਬੇਨਤੀ ਇਹੋ ਕਰਨੀ ਚਾਹੁੰਦਾ, ਪੁੱਤਾਂ ਧੀਆਂ 'ਚ ਕੋਈ ਫਰਕ ਨਹੀਂ। ਜੇ ਤੁਹਾਡੀ ਸੇਵਾ ਕਰਨੀ ਤੇ ਧੀ ਨੇ ਵੀ ਕਰ ਦੇਣੀ, ਜੇ ਨਹੀਂ ਕਰਨੀ ਤੇ ਪੁੱਤ ਨੇ ਵੀ ਨਹੀਂ ਕਰਨੀ। ਵੈਸੇ ਅੱਜ ਕੱਲ੍ਹ ਤਾਂ ਪੁੱਤਾਂ ਧੀਆਂ 'ਚ, ਅੱਜ ਜਦੋਂ 114 ਜੱਜ ਬਣੇ ਨਾ ਬੱਚੇ ਪੰਜਾਬ ਦੇ, ਉਹਨਾਂ ਵਿੱਚੋਂ 70 ਤੋਂ ਵੱਧ ਧੀਆਂ ਜੱਜ ਬਣੀਆਂ ਨੇ, 70 ਤੋਂ ਵੱਧ। ਤੇ ਫਿਰ ਵੀ ਸਾਡਾ ਸਮਾਜ ਪੁੱਤ ਮਿੱਠੜੇ ਮੇਵੇ ਤੇ ਰੱਬ ਸਭ ਨੂੰ ਦੇਵੇ ਕਹੀ ਜਾਂਦਾ। ਸਮਝੋ ਪਿਆਰਿਓ। ਤੋ ਖੈਰ ਮੈਂ ਗੱਲ ਕਹਿਣਾ ਚਾਹੁੰਦਾ ਸੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪਿਆਰਾ ਸਿੱਖ ਭਾਈ ਸੁਥਰਾ ਹਾਸੇ 'ਚ ਬੜੀਆਂ ਗੱਲਾਂ ਕਹਿ ਜਾਂਦਾ ਸੀ। ਇੱਕ ਦਿਨ ਦੀਵਾਨ ਸਜਾ ਤੇ ਕੀਰਤਨ ਹੋ ਰਿਹਾ ਸੀ, ਤੇ ਭਾਈ ਸੁਥਰਾ ਨਾ ਸੰਗਤ ਵਿੱਚ ਆਣ ਕੇ ਉਹਨੇ ਦੋ ਤਿੰਨ ਮੰਦੇ ਸ਼ਬਦ ਸੰਗਤ ਨੂੰ ਵੀ ਬੋਲ ਦਿੱਤੇ, ਸੰਗਤ ਨੂੰ ਮੰਦੇ ਸ਼ਬਦ ਬੋਲ ਦਿੱਤੇ ਨੇ ਦੋ ਤਿੰਨ, ਤੇ ਸੰਗਤ ਚਲੇ ਗਈ। ਦੋ ਤਿੰਨ ਉਹਨੇ ਗਾਉਣ ਵਾਲੇ ਨੂੰ ਬੋਲ ਦਿੱਤੇ, ਦੋ ਤਿੰਨ ਉਹਨੇ ਸੁਣਨ ਵਾਲੇ ਨੂੰ ਬੋਲ ਤੇ, ਤੇ ਆਪ ਚਲਾ ਗਿਆ। ਸੰਗਤ ਇਕੱਠੀ ਹੋ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਕੋਲ ਚਲੇ ਗਈ, ਮਹਾਰਾਜ ਤੁਸੀਂ ਸੁਥਰੇ ਨੂੰ ਬਹੁਤ ਭੂਏ ਚੜ੍ਹਾਇਆ, ਅੱਜ ਤਾਂ ਉਹਨੇ ਹੱਦ ਹੀ ਮੁਕਾ ਤੀ, ਅੱਜ ਤੇ ਸੰਗਤ ਨੂੰ ਵੀ ਮਾੜੀ ਸ਼ਬਦਾਵਲੀ ਬੋਲੀ ਤੇ ਅੱਜ ਬਾਣੀ ਗਾਉਣ ਵਾਲੇ ਨੂੰ ਵੀ ਮਾੜੀ ਸ਼ਬਦਾਵਲੀ ਬੋਲੀ। ਮਹਾਰਾਜ ਨੂੰ ਪਤਾ ਸੀ ਵੀ ਸੁਥਰੇ ਦਾ ਇਹਦੇ ਪਿੱਛੇ ਵੀ ਕੋਈ ਨਾ ਕੋਈ ਰਾਜ਼ ਆ। ਮਹਾਰਾਜ ਕਹਿੰਦੇ, ਕੋਈ ਨਹੀਂ, ਸੁਥਰੇ ਨੂੰ ਲਿਆਓ ਬਈ। ਹੁਣ ਸੁਥਰਾ ਹੋਵੇ ਤੇ ਲਿਆਉਣ, ਸੁਥਰਾ ਤੇ ਕਹਿ ਕੇ ਪਤਾ ਨਹੀਂ ਮਸਤਾਨਾ ਬੰਦਾ ਭੱਜ ਗਿਆ ਕਿਤੇ, ਉਹ 5-7 ਦਿਨ ਹਫ਼ਤਾ ਆਇਆ ਹੀ ਨਾ। ਉਹ ਜਦੋਂ ਹਫ਼ਤੇ ਬਾਅਦ ਆਇਆ ਤੇ ਫਿਰ ਸੰਗਤ ਉਦਾਂ ਹੀ ਦੀਵਾਨ ਲੱਗਾ ਸੀ, ਸੁਥਰੇ ਨੇ ਆਣ ਕੇ ਫਿਰ ਮੱਥਾ ਟੇਕਿਆ। ਹਲਚਲ ਮੱਚ ਗਈ, ਕਹਿੰਦੇ, ਲਓ ਜੀ ਸੁਥਰਾ ਆ ਗਿਆ, ਲਓ ਜੀ ਸੁਥਰਾ ਆ ਗਿਆ, ਹੁਣ ਸ਼ਿਕਾਇਤ ਲਾਉਂਦੇ ਆ। ਸੁਥਰੇ ਨੂੰ ਲੈ ਗਏ ਮਹਾਰਾਜ ਦੇ ਕੋਲ, ਕਹਿੰਦੇ, ਮਹਾਰਾਜ ਸੁਥਰੇ ਨੂੰ ਪੁੱਛੋ, ਇਹਨੇ ਸੰਗਤ ਦੀ ਕਿੰਨੀ ਬੇਅਦਬੀ ਕੀਤੀ ਆ, ਮਾੜੇ ਸ਼ਬਦ ਬੋਲੇ ਇਹਨੇ, ਮੰਦੇ ਸ਼ਬਦ, ਗਾਲਾਂ ਕੱਢੀਆਂ ਨੇ, ਗਾਉਣ ਵਾਲਿਆਂ ਨੂੰ ਵੀ ਗਾਲਾਂ ਕੱਢੀਆਂ ਬਾਣੀ ਤੇ ਸੁਣਨ ਵਾਲਿਆਂ ਨੂੰ ਕੱਢੀਆਂ। ਮਹਾਰਾਜ ਪੁੱਛਦੇ, ਕਿਉਂ ਬਈ ਸੁਥਰਿਆ?
ਤੂੰ ਸੰਗਤ ਨੂੰ ਮਾੜੇ ਸ਼ਬਦ ਬੋਲੇ ਆ? ਕਹਿੰਦਾ, ਮਹਾਰਾਜ ਨਾ, ਇਹ ਏਡਾ ਵੱਡਾ ਗੁਨਾਹ ਕਰ ਸਕਦਾ ਮੈਂ? ਸੰਗਤ ਚੋਂ ਦੋ ਬੰਦੇ ਬੋਲ ਪਏ, ਆਂਹਦੇ, ਮਹਾਰਾਜ ਜੀ, ਇੱਕ ਗਾਲਾਂ ਕੱਢੀਆਂ, ਇੱਕ ਝੂਠ ਬੋਲਦਾ ਜੇ। ਇਹ ਤੁਹਾਡੇ ਸਾਹਮਣੇ ਝੂਠ ਬੋਲੀ ਜਾਂਦਾ। ਨਹੀਂ ਜੀ, ਇਹਨੇ ਗਾਲਾਂ ਕੱਢੀਆਂ। ਕਿਉਂ ਸੁਥਰਿਆ ਵੀ ਤੂੰ ਗਾਲਾਂ ਕੱਢੀਆਂ? ਕਹਿੰਦਾ, ਮਹਾਰਾਜ, ਇਹ ਕਹਿੰਦੇ ਨਾ ਗਾਲਾਂ ਕੱਢੀਆਂ? ਕਹਿੰਦੇ, ਹਾਂਜੀ। ਇਹਨਾਂ ਨੂੰ ਪੁੱਛੋ ਮੈਂ ਕਿਹੜੀ ਗਾਲ ਕੱਢੀ ਹੈ। ਉਹਨਾਂ ਗਾਲ ਸੁਣਾ ਤੀ। ਠੀਕ ਹੈ ਜੀ, ਉਹਨਾਂ ਗਾਲ ਸੁਣਾ ਤੀ। ਕਹਿੰਦੇ, ਠੀਕ ਹੈ। ਕਹਿੰਦੇ ਵੀ ਜਿਹੜੇ ਗਾਉਣ ਵਾਲੇ, ਤੁਹਾਨੂੰ ਪਤਾ ਨਾ ਮੈਂ ਕਿਹੜੀ ਗਾਲ ਕੱਢੀ? ਕਹਿੰਦੇ, ਹਾਂਜੀ, ਆਹ ਕੱਢੀ। ਕਹਿੰਦੇ, ਠੀਕ ਹੈ। ਕਹਿੰਦੇ, ਹੁਣ ਇੱਕ ਕੰਮ ਕਰੋ, ਚਲੋ ਮੈਂ ਮੰਨ ਗਿਆ ਮੈਂ ਗਾਲ ਕੱਢੀ ਹੈ ਤੁਹਾਨੂੰ, ਭਲਾ ਉਦੋਂ ਸ਼ਬਦ ਕਿਹੜਾ ਗਾਇਆ ਜਾ ਰਿਹਾ ਜਦੋਂ ਮੈਂ ਗਾਲ ਕੱਢੀ ਹੈ? ਹੁਣ 15 ਦਿਨਾਂ ਬਾਅਦ ਕੋਈ ਪੁੱਛੇ ਸਾਨੂੰ ਵੀ ਸ਼ਬਦ ਕਿਹੜਾ ਗਾਇਆ ਜਾ ਰਿਹਾ ਹੈ। ਕਿਉਂ ਜੀ? ਸਾਨੂੰ ਤਾਂ ਹੁਕਮਨਾਮਾ ਭੁੱਲ ਜਾਂਦਾ ਬਾਹਰ ਤੱਕ ਜਾਂਦੇ ਆ। ਕਿਉਂ ਭੈਣੋ, ਬੀਬੀਓ, ਸਾਨੂੰ ਹੁਕਮਨਾਮਾ ਘਰ ਤੱਕ ਯਾਦ ਹੁੰਦਾ ਕਿਹੜਾ? ਬਾਣੀ ਯਾਦ ਹੁੰਦੀ ਹੈ, ਪਰ ਸਾਨੂੰ ਗਾਲ ਚੇਤੇ ਹੁੰਦੀ ਵੀ ਕਿਹਨੇ ਕਿਹੜੀ ਕੱਢੀ। ਸੁਥਰਾ ਕਹਿੰਦਾ, ਮਹਾਰਾਜ, ਜਿਹੜੇ ਸੰਗਤ, ਇਹਨਾਂ ਨੂੰ ਪੁੱਛੋ ਸ਼ਬਦ ਕਿਹੜਾ ਗਾਇਆ ਜਾ ਰਿਹਾ, ਜਦੋਂ ਮੈਂ ਤੁਹਾਨੂੰ ਗਾਲ ਕੱਢੀ ਉਦੋਂ ਸ਼ਬਦ ਭਾਈ ਸਾਹਿਬ ਕਿਹੜਾ ਪੜ੍ਹ ਰਹੇ ਸੀ? ਹੁਣ ਸੰਗਤ ਚੋਂ ਕਿਹਨੂੰ ਪਤਾ ਜੀ? ਇੱਕ ਪੁੱਛੇ ਦੂਜੇ, ਤੈਨੂੰ ਪਤਾ ਹੋਣਾ? ਕਹਿੰਦਾ, ਮੈਨੂੰ ਨਹੀਂ ਪਤਾ। ਤੈਨੂੰ ਪਤਾ ਹੋਣਾ? ਮੈਨੂੰ ਨਹੀਂ ਪਤਾ। ਆਂਹਦੇ, ਅੱਛਾ ਐਂ ਕਰੋ, ਜਿਹੜੇ ਗਾਉਣ ਵਾਲੇ ਉਹਨਾਂ ਨੂੰ ਤੇ ਪਤਾ ਹੋਣਾ, ਤੁਸੀਂ ਦੱਸ ਦਿਓ। ਉਹ ਆਂਹਦੇ, ਸਾਨੂੰ ਨਹੀਂ ਪਤਾ। ਫਿਰ ਸੁਥਰੇ ਨੇ ਅਗਲੀ ਗੱਲ ਹੋਰ ਕਹਿ ਤੀ ਉੱਥੇ ਹੀ, ਆਂਹਦਾ, ਮਹਾਰਾਜ, ਫਿਰ ਸਿੱਖ ਤੁਹਾਡੇ ਨਹੀਂ, ਸਿੱਖ ਮੇਰੇ ਆ। ਆਖੋ ਸਤਨਾਮ ਸ੍ਰੀ। ਉਹ ਸੰਗਤ ਫੇਰ ਭੁੜਕ ਪਈ, ਆਂਹਦੇ, ਮਹਾਰਾਜ, ਆਹ ਤੇ ਨੇ ਬਹੁਤੇ ਕਹਿਰ ਕਮਾ ਤਾ। ਇਹ ਆਂਹਦਾ ਸਿੱਖ। ਆਂਹਦਾ, ਮਹਾਰਾਜ ਦੱਸੋ, ਤੁਹਾਡੀ ਬਾਣੀ ਚੇਤੇ ਨਹੀਂ, ਮੇਰੀਆਂ ਗਾਲਾਂ ਚੇਤੇ ਆ, ਇਹਦਾ ਮਤਲਬ ਸਿੱਖ ਤੇ ਮੇਰੇ ਹੀ ਹੋਏ ਫਿਰ। ਸਮਝ ਆ ਗਈ ਪਿਆਰਿਓ? ਵੀ ਤੁਹਾਡਾ ਤੇ ਸ਼ਬਦ ਇਹਨਾਂ ਨੂੰ
ਬਾਈ sarbjit singh dhunda ਜੀ ਗੱਲ ਕਰ ਰਹੇ ਸੀ ਪਹਿਲੇ ਹਿੱਸੇ 'ਚ ਕਿ ਸਹਿਨਸ਼ੀਲਤਾ, ਸਬਰ ਤੇ ਇੱਕ ਚੁੱਪ ਸੌ ਸੁੱਖ, ਇਸ ਚੀਜ਼ ਤੇ ਗੱਲ ਕਰ ਰਹੇ ਸੀ ਕਿ ਵੀ ਸਬਰ ਬੜੀ ਵੱਡੀ ਚੀਜ਼ ਹੁੰਦੀ ਹੈ, ਇਹਦੇ ਨਾਲ ਨਸਲਾਂ ਵੀ ਬਰਬਾਦ ਹੋਣ ਤੋਂ ਬਚ
ਜਾਂਦੀਆਂ, ਪੁਰਾਣੀਆਂ ਦੁਸ਼ਮਣੀਆਂ ਖਤਮ ਹੋ ਜਾਂਦੀਆਂ।
ਪੁਰਾਣੀਆਂ ਦੁਸ਼ਮਣੀਆਂ ਖਤਮ ਹੋ ਜਾਂਦੀਆਂ। ਬਾਜ਼ ਔਕਾਤ ਬੰਦਾ ਜਜ਼ਬਾਤ 'ਚ ਆ ਕੇ, ਦੁਸ਼ਮਣੀ 'ਚ ਆ ਕੇ ਕਿਸੇ ਦਾ ਕਤਲ ਕਰ ਦਿੰਦਾ, ਜੋ ਕਿ ਬਾਅਦ 'ਚ ਉਹਨੂੰ ਨਸਲ ਦਰ ਨਸਲ ਭੋਗਣਾ ਪੈਂਦਾ ਤੇ ਬੜਾ ਮੁਸ਼ਕਲ ਹੋ ਜਾਂਦਾ। ਤੇ ਇਸ ਲਈ 1 ਮਿੰਟ ਦਾ ਜਿਹੜਾ ਤੁਸੀਂ ਸਬਰ ਕੀਤਾ ਨਾ, ਬਾਜ਼ ਔਕਾਤ ਤੁਹਾਡੀਆਂ ਨਸਲਾਂ ਨੂੰ ਫਾਇਦਾ ਦੇ ਦਿੰਦਾ।
ਹਾਂਜੀ, ਹਾਂਜੀ।
ਇਹ ਬੰਦਾ ਅਗਰ ਸੋਚੇ, ਸਬਰ ਬਹੁਤ ਵੱਡੀ ਚੀਜ਼ ਹੈ।
ਐਵੇਂ ਤਾਂ ਨਹੀਂ ਕਹਿੰਦੇ ਨਾ ਕਿ ਸਬਰ ਦਾ ਫਲ ਮਿੱਠਾ ਹੁੰਦਾ। ਤੇ
ਰੱਬ ਕੋਲੋਂ ਵੀ ਹਮੇਸ਼ਾ ਇਹੀ ਦੁਆ ਕਰਨੀ ਚਾਹੀਦੀ ਕਿ ਰੱਬ ਸਾਨੂੰ ਸਬਰ ਦੀ, ਸਹਿਨਸ਼ੀਲਤਾ ਦੀ ਤਾਕਤ ਦੇਈ ਰੱਖੇ, ਬਖਸ਼ੇ, ਕਿ ਵੀ ਕਿੱਥੇ ਅਸੀਂ ਉਹ ਕਰਨਾ ਏ। ਕਈ ਲੋਕ ਇਹ ਕਹਿ ਦਿੰਦੇ, ਜਿਸ ਤਰ੍ਹਾਂ ਹੁਣ ਉਹਨਾਂ ਨੇ ਕਿਹਾ ਜੀ ਕਿ ਵੀ ਉਹ ਸੁਥਰਾ ਨੇ ਗਾਲਾਂ ਕੱਢ ਤੀਆਂ ਉਹਨਾਂ ਨੂੰ, ਤੇ ਉਹਨਾਂ ਨੂੰ ਗਾਲਾਂ ਯਾਦ ਨਹੀਂ। ਬਾਜ਼ ਔਕਾਤ ਐਸੀ ਜਗ੍ਹਾ ਹੁੰਦੀ ਏ ਕਿ ਜਿੱਥੇ ਤੁਹਾਨੂੰ ਸਬਰ ਜਾਂ ਸਹਿਨਸ਼ੀਲਤਾ ਨਹੀਂ ਵੀ ਰੱਖਣੀ ਹੁੰਦੀ, ਕਈ ਚੀਜ਼ਾਂ ਐਸੀਆਂ ਹੋ ਆਪਣਾ ਦਿਫਾਅ ਕਰਨਾ ਹੁੰਦਾ ਏ।
ਆਪਣਾ ਦਿਫਾਅ ਕਰਨਾ ਹੁੰਦਾ।
ਮਿਸਾਲ ਕਿ ਅਗਰ ਕੋਈ ਤੁਹਾਡੇ ਕਿਸੇ ਨੇ ਬੁਰਾ ਕਰ ਰਿਹਾ, ਅਗਰ ਤੁਸੀਂ ਆਪਣੀ ਜ਼ਾਤ ਤੇ ਤੇ ਕਰ ਸਕਦੇ ਜੇ, ਲੇਕਿਨ ਤੁਸੀਂ ਅਗਰ ਆਪਣੇ ਬੱਚਿਆਂ ਤੇ ਜਾਂ ਉਹਨਾਂ ਵਾਸਤੇ ਵੀ ਚੀਜ਼ਾਂ ਬਸ ਬਰਦਾਸ਼ਤ ਕਰੀ ਜਾ ਰਹੇ, ਕੋਈ ਉਹਨਾਂ ਤੇ ਜ਼ੁਲਮ ਕਰ ਰਿਹਾ ਜਾਂ ਹਕੂਮਤਾਂ ਜਿਹੜੀਆਂ ਗਲਤ ਕਰ ਰਹੀਆਂ ਨੇ ਜਾਂ ਪ੍ਰਚਾਰਕ ਕੋਈ ਗਲਤ ਬਿਆਨ ਕਰ ਰਿਹਾ ਤੇ ਤੁਸੀਂ ਸਬਰ ਰੱਖ ਕੇ ਚਲੇ ਜਾਓ ਜੀ, ਚੱਲ ਕੋਈ ਗੱਲ ਨਹੀਂ।
ਕੁਰਾਨ ਪਾਕ ਦੀ ਵੀ ਇੱਕ ਆਇਤ ਹੈਗੀ ਨਾ, "إن الله مع الصابرين", ਬੇਸ਼ੱਕ ਅੱਲਾ ਸਾਬਰਾਂ ਦੇ ਨਾਲ, ਯਾਨੀ ਕਿ ਜਿਹੜੇ ਸਬਰ ਕਰਦੇ ਨੇ ਤੇ ਸ਼ੁਕਰ ਕਰਦੇ ਨੇ। ਜਾਂ ਸ਼ੁਕਰ ਦੀ ਮੈਂ اک ਤਾਰੀਫ਼ ਪੜ੍ਹਦਾ ਪਿਆ ਸੀ ਕਿ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਆਖਿਆ ਕਿ ਸ਼ੁਕਰ ਕੀ ਏ? ਸ਼ੁਕਰ ਬੇਸਿਕਲੀ ਉਹ ਏ ਕਿ ਜਿਹੜੀਆਂ ਨੇਮਤਾਂ ਤੁਹਾਨੂੰ ਦਿੱਤੀਆਂ ਗਈਆਂ, ਤੁਹਾਨੂੰ ਉਹ ਮਹਿਸੂਸ ਹੋਣ ਲੱਗ ਪੈਣ।
ਹਾਂ,
ਯਾਨੀ ਕਿ ਤੁਹਾਨੂੰ ਉਹਨਾਂ ਦੀ ਕਦਰ ਓ ਕੀਮਤ ਦਾ ਪਤਾ ਚੱਲ ਜਾਵੇ ਕਿ ਸ਼ੁਕਰ ਕੀ ਏ, ਕਿ ਯਾਨੀ ਕਿ ਜਿਹੜੀਆਂ ਨੇਮਤਾਂ, ਜਿਹੜੀਆਂ ਅਨਾਇਤਾਂ ਰੱਬ ਨੇ ਤੁਹਾਨੂੰ ਦਿੱਤੀਆਂ, ਤੁਹਾਨੂੰ ਉਹ ਮਹਿਸੂਸ ਹੋਣ ਕਿ ਯਾਰ, ਆਹ ਵਾਕਈ ਦੀ ਬੜੀ ਕਦਰ ਏ।
ਨਾ ਕਿ ਇਹ ਧਿਆਨ ਹੋਵੇ ਕਿ ਉਹ ਫਲਾਣੇ ਕੋਲ ਹੈ ਵੇ, ਫਲਾਣੇ ਕੋਲ ਗੱਡੀ ਏ, ਵੱਡਾ ਘਰ ਏ, ਲੇਕਿਨ ਤੁਹਾਡੇ ਕੋਲ ਅਗਰ ਸਿਹਤ ਏ, ਤੁਹਾਡੇ ਬੱਚੇ ਫਰਮਾਂਬਰਦਾਰ ਨੇ, ਤੇ ਇਹਦਾ ਵੀ ਸ਼ੁਕਰ ਏ, ਇਹ ਬੜੀ ਵੱਡੀ ਚੀਜ਼ ਏ। ਉਹ جس ਤਰ੍ਹਾਂ ਉਹਨਾਂ ਨੇ ਕਿਹਾ ਕਿ ਉਹ ਬੰਦਾ ਕਹਿੰਦਾ, ਯਾਰ ਮੇਰੇ ਕੋਲ ਪੈਸਾ ਆ ਜਾਏ ਤੇ ਮੈਂ ਬਾਹਰ ਚਲਾ ਜਾਂ ਤੇ ਮੇਰੇ ਕੋਲ ਚਾਰ ਆਨੇ ਆ ਜਾਣ ਤੇ ਸ਼ਾਇਦ ਮੈਂ ਖੁਸ਼ ਹੋ ਜਾਂ। ਲੇਕਿਨ ਜਿਹੜੇ ਬਾਹਰ ਬੈਠੇ ਨੇ, ਜਿਨ੍ਹਾਂ ਕੋਲ ਗਰੀਨ ਕਾਰਡ ਨੇ, ਜਿਨ੍ਹਾਂ ਕੋਲ ਉੱਥੋਂ ਦੇ ਪਾਸਪੋਰਟ ਨੇ, ਹਰ ਚੀਜ਼ ਏ, ਉਹ ਕਿਸੇ ਹੋਰ ਵਜ੍ਹਾ ਤੋਂ ਪਰੇਸ਼ਾਨ ਏ। ਇਸ ਲਈ ਹਰ ਬੰਦੇ ਦੀ ਆਪਣੇ ਲੈਵਲ ਤੇ ਪਰੇਸ਼ਾਨੀ ਏ। ਲੇਕਿਨ ਇਹਦਾ ਇਹ ਮਤਲਬ ਨਹੀਂ ਕਿ ਬਈ اک ਬੰਦੇ ਕੋਲ اک ਚੀਜ਼ ਹੈਗੀ ਤੇ ਦੂਸਰੇ ਕੋਲ ਨੇਮਤਾਂ ਦੀ ਨਾਸ਼ੁਕਰੀ ਕਰੀਏ। ਤੁਸੀਂ ਇਹ ਅਗਰ ਦੇਖੋ ਕਿ ਬਈ ਮੇਰੇ ਕੋਲ ਕੀ ਏ, ਰੱਬ ਨੇ ਮੈਨੂੰ ਕੀ ਦਿੱਤਾ, ਜਿਹੜੀ ਚੀਜ਼ ਮੇਰੇ ਕੋਲ ਏ, ਤੁਸੀਂ ਉਹਦਾ ਸ਼ੁਕਰ ਕਰੋ ਤੇ ਅਗਲਾ ਰੱਬ ਆਪੇ ਹੀ ਤੁਹਾਨੂੰ ਅਤਾ ਕਰ ਦੇਗਾ। ਤੁਹਾਨੂੰ ਰੱਬ ਨੇ ਅੱਖਾਂ ਦਿੱਤੀਆਂ, ਕੰਨ ਦਿੱਤੇ ਨੇ, ਜ਼ਬਾਨ ਦਿੱਤੀ ਏ, ਤੁਹਾਡਾ ਕੋਈ ਬਿਮਾਰੀ ਨਹੀਂ, ਇਹ ਸਾਰਿਆਂ ਤੋਂ ਵੱਡੀ ਨੇਮਤ ਏ। ਹਾਂ। ਕਰੋੜਾਂ ਅਰਬਾਂ ਰੁਪਈਆ, ਲੋਕਾਂ ਦੇ ਅਰਬਾਂ ਰੁਪਏ ਲੱਗ ਜਾਂਦੇ ਨੇ। ਤੁਸੀਂ ਦੇਖੋ ਨਾ ਕਿ ਜਿਨ੍ਹਾਂ ਦੇ ਲਿਵਰ ਟਰਾਂਸਪਲਾਂਟ ਹੁੰਦੇ ਨੇ, ਹਾਰਟ ਟਰਾਂਸਪਲਾਂਟ ਜਾਂ ਗੁਰਦਿਆਂ ਦੇ ਟਰਾਂਸਪਲਾਂਟ ਹੁੰਦੇ ਨੇ, ਤੇ ਉਹ ਅਰਬਾਂ ਰੁਪਈਆ, ਕਰੋੜਾਂ ਰੁਪਈਆ ਲੱਗ ਜਾਂਦਾ।
ਸੱਚੀ ਗੱਲ ਏ।
ਤੇ ਉਹ ਸਾਰੀ ਜ਼ਿੰਦਗੀ ਵੀ ਬੰਦਾ ਕਮਾਂਦਾ ਰਵੇ ਤੇ ਕੀ ਏ? ਤੇ اک ਬੰਦਾ ਸਿਹਤਮੰਦ ਟੁਰਿਆ ਫਿਰਦਾ, ਸਾਰੇ ਕੰਮ ਕਰਦਾ, ਸ਼ਾਮ ਨੂੰ ਭਾਵੇਂ 600 ਰੁਪਈਆ ਮਜ਼ਦੂਰੀ ਕਰਦਾ।
ਯਾਰ, ਸਿਹਤਮੰਦ, ਕਹੰਦੇ ਨੇ ਕਿ ਤੰਦਰੁਸਤੀ ਹਜ਼ਾਰ ਨੇਮਤ ਹੈ, ਲੇਕਿਨ ਕਹਿੰਦੇ ਨੇ ਕਿ ਇਹ ਵੀ ਕੌਲ ਗਲਤ ਹੈ, ਤੰਦਰੁਸਤੀ ਬੇਸ਼ ਬਹਾ ਨੇਮਤ ਹੈ।
ਬੇਸ਼ ਬਹਾ ਹੈ।
ਤੁਸੀਂ ਹਸਪਤਾਲਾਂ ਜਾ ਕੇ ਦੇਖ ਲਓ ਕਿ ਜਦੋਂ ਤੁਸੀਂ ਕਿਸੇ ਦੀ ਲੱਤ ਟੁੱਟੀ, ਕਿਸੇ ਦੀ ਬਾਂਹ ਟੁੱਟੀ, ਕੋਈ ਹਾਰਟ ਦਾ ਮਰੀਜ਼ ਹੈ, ਕੋਈ ਕਿਵੇਂ ਵੇ, ਜਦੋਂ ਤੁਸੀਂ ਉਹਨਾਂ ਨੂੰ ਵੇਖਦੇ ਹੋ ਤੇ ਆਪਣੇ ਆਪ ਨੂੰ ਵੇਖਦੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਅੱਲਾ ਦਾ ਤਾਂ ਬੜਾ ਕਰਮ ਹੈ ਮੇਰੇ ਤੇ ਯਾਰ, ਕਿ ਅਸੀਂ ਬਿਲਕੁਲ ਠੀਕ ਠਾਕ ਫਿਰਨੇ ਪਏ ਆਂ।
ਠੀਕ ਠਾਕ ਲੱਗੇ ਫਿਰਨੇ ਆਂ, ਸਾਡੇ ਬੱਚੇ ਠੀਕ ਠਾਕ ਨੇ, ਸਾਡੇ ਮਤਲਬ ਕਿ اک ਘਰੇਲੂ ਮਾਹੌਲ ਏ, ਅਸੀਂ ਆਪਸ ਦੇ ਵਿੱਚ ਅੱਛੇ ਤਰੀਕੇ ਨਾਲ ਰਹਿ ਰਹੇ ਆਂ, ਇਹ ਵੀ ਬੜੀ ਵੱਡੀ ਨੇਮਤ ਏ ਤੇ ਸ਼ੁਕਰਾਨਾ ਜਿਹੜਾ ਨਾ, ਇਹ ਬਹੁਤ ਜ਼ਰੂਰੀ ਏ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।